ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਸੋਹਣਾ। ਸਾਨੂੰ ਉਮੀਦ ਨਹੀਂ ਸੀ, ਫਿਰ ਵੀ ਤੁਸੀਂ
ਕਿਉਂ ਨਹੀਂ ਜੀ, ਅਸੀਂ ਅਸੀਂ ਪਬਲਿਕ ਦੀ ਉਮੀਦਾਂ ਦੇ ਪੂਰੇ ਖਰੇ ਉਤਰਨਾ ਜੀ।
ਹਾਂ, ਖਰੇ ਉਤਰੇ ਹੋ। ਹਾਂ।
ਇਹ ਮੈਡਮ, ਇੱਕ ਮਿੰਟ ਸੈਂਟਰ ਜਾਓ ਨਾਲ ਤੁਸੀਂ, ਸਾਹਿਬ ਦੇ ਨਾਲ ਹੋ ਜੀ। ਪੰਜ ਰਾਜ।
Thank you ਜੀ।
ਇਹ ਮੈਮ, ਕਿੱਥੋਂ ਰਹਿਣ ਵਾਲੇ ਹੋ ਤੁਸੀਂ?
ਅਸੀਂ ਸੋਫਟੀ ਰੋਡ ਤੋਂ।
ਸੌ ਫੁੱਟ।
ਹਾਂਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you, most welcome.
Phone ਆਇਆ ਤਾਂ ਫਿਰ ਲੱਭੇ ਮੈਂ ਮੈਂ ਚੱਲ ਜਾਣਾ ਹੀ ਐਸਐਸਪੀ ਸਾਹਿਬ ਦੇ।
ਹਾਂਜੀ, ਬਹੁਤ ਵਧੀਆ।
ਉਸ ਤੋਂ ਬਹੁਤ ਵਧੀਆ, ਉਸ ਤੋਂ
ਸਾਰੀਆਂ ਲਾਈਟਾਂ ਬੰਦ ਹੋ ਗਈਆਂ।
ਹਾਂ, ਭੇਜੇਗਾ। ਮੈਂ ਲੋਗੋ ਲਗਾ ਪਿਆ, ਮੈਂ ਪਾਣਾ ਨਹੀਂ ਹੈ। ਦਿਖਾਈ।
ਜਿੰਨੇ ਸੈਮਸੰਗ ਕਿਹੜਾ ਜਿੰਨੇ ਦੇ ਆਗੇ ਲਾਈਨ ਨਹੀਂ ਆਈ ਲੈ।
ਅੱਛਾ, ਤਾਂ ਤੁਹਾਨੂੰ ਨਾ ਥੋੜਾ ਜਿਹਾ ਵੇਟ ਕਰਨਾ ਪੈਣਾ।
ਕੀ ਆਵਾਜ਼
ਉਹਦਾ ਸੀਰੀਅਲ ਨੰਬਰ ਦੇ ਦਿਓ।
ਬੀਜੇਪੀ ਬਣਾ ਤੇਈ ਤੇ ਸੰਤਾਲੀ।
ਕਿੰਨੀਆਂ ਕਿੰਨੀਆਂ ਸੀਟਾਂ?
ਮੈਨੂੰ ਮੈਨੂੰ ਜਾਂ ਮੈਨੂੰ ਅੱਧਾ ਘੰਟਾ ਲੱਗ ਜਾਣਾ ਵਾ ਜਾਂ ਤੁਹਾਡੇ ਕੋਲ ਆਪਣੇ ਲਿਖਤੀ ਹੈਗਾ।
ਬਾਕੀ ਸਭ ਸਾਈਡ ਤੇ ਨੁਕਰੇ।
ਦੀਪਕ ਸ਼ਰਮਾ ਨਾਲ ਤੇਰੀ ਗੱਲ ਕੀਤੀ।
ਕਾਰਡ ਤਾਂ ਮੈਂ ਗੱਲ
ਨਾ ਕਰਦਾ, ਨਾ ਨਹੀਂ ਕਰ ਰਹੀ।
ਨੂੰ ਮੈਂ ਗੱਲ ਕਹਾਂ, ਮੈਂ ਤੇ ਜ਼ਿੰਦਗੀ ਤੇਰੀ ਵਿਸ਼ਵਾਸ ਨਾ ਕਰਨਾ। ਚੌਵੀ ਘੰਟੇ ਦਾ ਧੋਖਾ ਹੋਇਆ ਜਿਹਦਾ।
ਹਾਂ, ਲੱਡੂ ਵੰਡੇ ਗਏ ਸਰ।
ਮੈਨੂਪੂਲੇਟ ਕਰਕੇ, ਮਿਸਯੂਜ਼ ਕਰਕੇ ਵੀ ਅ, ਫਾਇਦਾ ਲੈ ਰਹੇ ਨੇ, ਪਰ ਉੱਥੇ ਨਾਲ ਨਾਲ ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ, ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ, ਉਹਦੇ 'ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ, ਸੀ I I R portal ਕਹਿੰਦੇ ਆ ਇਹਨੂੰ, ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਦੇ ਤਹਿਤ ਬਣਾਇਆ ਗਿਆ ਹੈ। ਤੋ ਉਹਦੇ 'ਚ ਅਸੀਂ ਵਰਕ ਕਰਦੇ ਰਹਿੰਦੇ ਹਾਂ ਪਬਲਿਕ ਦੇ ਕਨਵੀਨੀਅੰਸ ਵਾਸਤੇ। ਤੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੱਸਣ ਨੂੰ ਕਿ ਇੱਕ ਸੌ ਪੰਜ ਜਿਹੜੇ ਲੋਸਟ ਤੇ ਮਿਸਿੰਗ ਮੋਬਾਈਲ ਸੀਗੇ, ਉਹ ਸਾਡੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ, ਸਾਰੇ ਸੁਪਰਵਾਈਜ਼ਰੀ ਅਫਸਰਸ, ਇੰਸਪੈਕਟਰ ਰਾਜਵੀਰ, ਐਸਐਚਓ ਸਾਈਬਰ ਕ੍ਰਾਈਮ ਵਿਜੇ ਜੀ, ਏਸੀਪੀ ਵਾਲੀਆ ਸਾਹਿਬ, ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਸੋ ਅੱਜ ਅਸੀਂ ਇਹਦੇ 'ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਦਾ, ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ ਅਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟਿਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਬੜਾ ਪਰਸਨਲ ਡੇਟਾ ਹੁੰਦਾ ਹੈ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ। ਕੰਟੈਕਟ ਲਿਸਟ ਹੁੰਦੀ ਹੈ, ਹੋਰ ਚੀਜ਼ਾਂ ਨੇ ਕਿ ਅ, ਹੋਰ ਵੀ ਆਪਣਾ ਇੰਪੋਰਟੈਂਟ ਡੇਟਾ ਹੁੰਦਾ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਕਤਾ ਵੀ ਜਿਹੜੀ ਹੈ ਸਾਈਬਰ ਬਾਰੇ, ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ, ਉਹਦੇ ਤਹਿਤ ਅਸੀਂ ਦਿੰਦੇ ਰਹਾਂਗੇ।
ਕਿੰਨੇ ਮੋਬਾਈਲ ਫੋਨ ਹੈਗੇ ਸਰ ਜਿਹੜੇ ਆ ਰਿਕਵਰ?
ਇੱਕ ਸੌ ਪੰਜ ਹੈ ਜੀ, ਇੱਕ ਸੌ ਪੰਜ।
ਤੇ ਸਰ, ਕਿੱਥੋਂ ਅਹ, ਮੰਗਵਾਏ ਗਏ, ਕਿਉਂਕਿ ਦੱਸਿਆ
ਇਹ ਦੇਖੋ ਜੀ, ਬਾਰ-ਬਾਰ ਦੂਜੀਆਂ ਸਟੇਟਾਂ ਤੋਂ ਵੀ, ਯੂਪੀ, ਬਿਹਾਰ, ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਅ, ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਜ- ਜਗ੍ਹਾ ਤੋਂ ਇਹਨਾਂ ਨੇ ਬੁਲਾਏ ਮੰਗਾਏ ਹੈ ਔਰ ਕਾਫੀ ਦੇਰ ਤੋਂ ਟੀਮ ਲੱਗੀ ਹੋਈ ਸੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਇਦਾਂ ਹੀ ਜਾਰੀ ਰੱਖਾਂਗੇ। ਕਿ
ਉੱਥੇ ਕਿਵੇਂ ਪਹੁੰਚ ਗਏ ਮੋਬਾਈਲ ਫੋਨ ਸਾਰੇ?
ਉਹ ਅ, ਸਾਰਾ ਟਰੈਕ ਕਰ ਰਹੇ ਹਾਂ ਜੀ ਅਸੀਂ ਕਿ ਜਿੱਥੇ ਕੋਈ ਬੰਦਾ ਗੁੰਮ ਹੋ ਜਾਂਦਾ, ਤੁਹਾਨੂੰ ਪਤਾ ਕਿ ਅ- ਆਪਣੀ ਸੁਸਾਇਟੀ ਦਾ, ਮੈਂ ਤੁਸੀਂ ਮੇਰੇ ਨਾਲੋਂ ਬੈਟਰ ਜਾਣਦੇ ਹੋ ਕਿ ਲੋਕ ਉਨੀ ਰਿਸਪੌਂਸਿਬਿਲਟੀ ਨਹੀਂ ਰੱਖਦੇ। ਜੇ ਸਾਨੂੰ ਕੋਈ ਚੀਜ਼ ਮਿਲੀ ਹੈ, ਆਮ ਲੋਕਾਂ ਨੂੰ ਤਾਂ ਚਾਹੀਦਾ ਵੀ ਉਦੋਂ ਹੀ ਨਾਲ ਦੇ ਪੁਲਿਸ ਸਟੇਸ਼ਨ 'ਚ ਇਨਫੋਰਮ ਕਰ ਦੇਣ। ਪਰ ਇਹ ਕਿਉਂਕਿ ਪੋਰਟਲ ਇਦਾਂ ਦਾ ਹੈਗਾ, ਇਹ ਆਲ ਪੈਨ ਇੰਡੀਆ ਹੈਗਾ, ਇਹਦੇ 'ਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ, ਉਹਦਾ ਡੇਟਾ ਬਣ ਜਾਂਦਾ ਤੇ ਉੱਥੋਂ ਜਿੱਥੇ ਵੀ ਹੁੰਦਾ ਉਹ ਫਲੈਸ਼ ਕਰਨ ਲੱਗ ਜਾਂਦਾ। ਉਹਦੇ ਨਾਲ ਸਾਨੂੰ ਸੌਖਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣ ਵਾਲਾ।
ਸਰ, ਇਹਨੂੰ ਮੰਗਵਾਉਣਾ ਕਿੱਡਾ ਔਖਾ ਸੀ? ਕਿਉਂਕਿ ਰਿਕਵਰੀ ਵਧੀਆ ਜੀ ਇਹਦੀ।
ਨਹੀਂ, ਮੰਗਵਾਉਣਾ ਤਾਂ ਦੇਖੋ ਐਫਰਟ ਤਾਂ ਕਿਸੇ ਵੀ ਚੀਜ਼ 'ਚ ਲੱਗਦਾ ਹੀ ਹੈ ਔਰ ਅ, ਮੈਂ ਇਸੇ ਕਰਕੇ ਟੀਮ ਨੂੰ ਮੁਬਾਰਕਬਾਦ ਦੇ ਰਿਹਾ। ਇਹਨਾਂ ਨੇ ਬੜਾ ਦੇਰ ਤੋਂ, ਰਾਜਵੀਰ ਹੋਣੀ ਅ, ਇਸ ਗੱਲ ਦੇ ਪਿੱਛੇ ਲੱਗੇ ਵੀ ਰਹੇ ਐਂਡ ਵਿਜੇ ਜੀ ਇਹਨਾਂ ਦੇ ਏਸੀਪੀ, ਦੋਨੋਂ ਜਣੇ ਇਸ ਕੰਮ ਦੇ ਉੱਤੇ ਕਾਫੀ ਫੋਕਸ ਕੀਤਾ ਸੀ।
ਤੇ ਹੈਂਡਓਵਰ ਕੀਤਾ, ਕਿੰਨੀ ਖੁਸ਼ੀ ਜੀ ਉਹਨਾਂ ਨੂੰ? ਕਿਉਂਕਿ ਫੈਮ
ਮੈਂ ਹੁਣ ਅ, ਬਸ ਤੁਹਾਡੇ ਸਾਹਮਣੇ ਆਪਾਂ ਹੈਂਡਓਵਰ ਕਰਾਂਗੇ ਤੇ ਮੈਨੂੰ ਲੱਗਦਾ ਕਿ ਜੇ ਮੈਂ ਆਪਾਂ ਵੀ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਵੀ ਖੁਸ਼ੀ ਹੋਵੇ ਜੀ।
ਜੀ, ਤੇ ਸਰ, ਇਹ ਤੋਂ ਮੰਗਵਾਏ ਕਿਸ ਤਰ੍ਹਾਂ, ਪਾਰਸਲ ਕਰਾਏ ਗਏ, ਕਿਸ ਤਰ੍ਹਾਂ ਕਰਾਏ ਗਏ ਜੀ ਇਹਨੂੰ?
ਪਾਰਸਲ ਹੀ ਕਰਾਏ ਜਾਂਦੇ ਆ ਜੀ। ਬਾਕੀ ਅ, ਹੁਣ ਸਾਰੀਆਂ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਣੀਆਂ ਵੀ ਕਿੱਦਾਂ ਟਰੈਕ ਕਰਦੇ ਆ, ਕਿਉਂਕਿ ਉਹ ਸਾਡਾ ਕੀ ਪ੍ਰੋਬਲਮ ਹੁੰਦੀ ਹੈ, ਤੁਹਾਡੇ ਸਵਾਲ ਤਾਂ ਬੜੇ ਵਾਜਬ ਹੁੰਦੇ ਆ, ਲੋਕ ਉਹਦਾ ਫਾਇਦਾ ਉਠਾ ਲੈਂਦੇ ਆ।
ਹੂੰ ਜੀ।
ਜੇ ਆਪਾਂ ਆਪਣੀ ਪੁਲਿਸ ਦਾ ਕੋਈ ਮੋਡਸ ਆਪਰੈਂਡੀ ਜਾਂ ਟ੍ਰਿਕ ਆਫ ਡਿਟੈਕਸ਼ਨ ਦੱਸੀਏ ਜਾਂ ਵੇ ਆਫ ਡਿਟੈਕਸ਼ਨ ਦੱਸੀਏ, ਉਹਦੇ ਨਾਲ ਉਹ ਕੈਚ ਕਰਕੇ ਉਹਨੂੰ ਮਿਸਯੂਜ਼ ਕਰਨ ਲੱਗ ਜਾਂਦੇ, ਅਗਲੀ ਵਾਰ ਤੋਂ ਓਵਰ ਰੂਲ ਕਰ ਲੈਂਦੇ ਆ।
ਸਰ, ਫੋਨ ਇਸ ਕੇ ਚਲੋ ਇਹ ਥੋੜੀ ਇਮੋਸ਼ਨਲ ਆਈਟਮ ਹੁੰਦੀ, ਜਿਸ ਤਰ੍ਹਾਂ ਤੁਸੀਂ ਕਿਹਾ ਹੋਇਆ ਕਿ ਕਿੰਨੀ ਕਿਹੜਾ ਖਾਸ ਹੁੰਦਾ ਫੋਨ ਨੂੰ ਵਾਪਸ ਕਰਨਾ ਜੀ।
ਬਿਲਕੁਲ। ਦੇਖੋ, ਸਾਨੂੰ ਤਾਂ ਆਪ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਜੇ ਅਸੀਂ ਆਪਾਂ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਕਿੰਨੀ ਖੁਸ਼ੀ ਹੋਵੇ। Thank you ਜੀ।